ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਚਾਚਾ ਭਤੀਜਾ YouTube channel. ਆਸ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਸਾਡੀਆਂ ਵੀਡੀਓਆਂ ਨੂੰ ਬਹੁਤ ਹੀ ਜ਼ਿਆਦਾ ਇੰਜੋਏ ਕਰਦੇ ਹੋਵੋਗੇ, ਆਨੰਦ ਮਾਣਦੇ ਹੋਵੋਗੇ। ਤੇ ਅੱਜ ਬਲੌਗ ਸਾਡਾ ਹੋ ਗਿਆ ਥੋੜਾ ਲੇਟ, ਕਈ ਦਿਨਾਂ ਬਾਅਦ ਬਲੌਗ ਅਪਲੋਡ ਕਰਨ ਲੱਗੇ ਆ।
ਇੱਧਰ ਕੰਮ ਚੱਲਦੀ ਹੋਈ ਸੀ ਜੀਰੀ 'ਚ।
ਤੇ ਇਹ ਖੜਾ ਆਪਣਾ ਝੋਟਾ,
ਜੀਰੀ ਲਾਉਣ ਲੱਗੇ ਹੋਏ ਸੀ।
ਤੇ ਵਾਹੁਣਾ ਸੀਗਾ ਥੋੜਾ ਜਿਹਾ ਹਰੇ ਵਾਲਾ, ਉਹਦੇ ਕਰਕੇ ਚਾਚਾ ਲੱਗਿਆ ਹੁਣ। ਲਓ ਜੀ, ਇਹ ਖੜਾ ਜੀ ਆਪਣਾ ਜਮਦੂਤ ਦਾ ਝੋਟਾ, ਜਾਣੀ ਕਿ ਇਹ ਜਮਦੂਤ ਦਾ ਝੋਟਾ ਤੇ ਜਿਹੜਾ ਇਹਦੀ ਸੀਟ ਤੇ ਬੈਠੂਗਾ ਉਹ ਆ ਜਮਦੂਤ। ਤੇ ਹੁਣ ਜਮਦੂਤ ਕੌਣ ਬਣਦਾ ਇਹ ਆਉਣ ਵਾਲਾ ਸਮਾਂ ਦੱਸੂਗਾ। ਤੇ ਲਓ ਵੀ ਮਿੱਤਰੋ, ਮੈਦਾਨੇ ਜੰਗ ਵਿੱਚ ਉਤਰਨ ਡਿਆ ਚੋਬਰ, ਮਾਰ ਕੇ ਥਾਪੀ ਬਹਿਣ ਲੱਗਿਆ ਬੱਕੀ ਦੇ ਉੱਪਰ। ਉਹ ਮਾਮਾ ਕਿੱਥੇ ਚੱਲੇ ਆ?
ਮੀਂਹ ਪਊਗਾ।
ਉਹ ਕਿੱਥੇ ਚੱਲੇ ਆ? ਛੋਟਾ ਜੁੱਤਾ।
ਹਾਂ, ਆ ਦਲਜੀਤ ਤਾਰ ਚ ਫਸ ਕੇ ਕੋਠੇ ਤੋਂ ਗਿਰ ਗਿਆ।
ਚਲੋ ਬਈ ਫੜ ਲਾ ਉਹਨੂੰ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਦਰਵਾਜ਼ੇ ਦੇ ਉੱਪਰੋਂ ਗਿਰ ਗਿਆ।
ਨਾ ਆ ਜਾ, ਇੱਧਰ ਆ ਜਾ, ਇੱਧਰ ਆ ਜਾ ਪੁੱਤ, ਇੱਧਰ ਆ ਜਾ। ਉਹ ਦੇ, ਉਹ ਦੇ ਫਿਰਦਾ।
ਦਰਵਾਜ਼ੇ ਤੋਂ ਪੌੜੀਆਂ ਦੀ ਗਿਰਿਆ, ਸੱਤਵੀਂ ਪੌੜੀ ਤੇ, ਸੱਤਵੀਂ ਪੌੜੀ ਤੇ।
ਸਹਿਜ ਨੂੰ ਕਹਿ, ਸਹਿਜ ਨੂੰ ਕਹਿ, ਆਦੇ ਕੁੱਤੇ ਨੂੰ ਕਹਿ ਤੂੰ ਡਰਦੀ ਆ, ਮੈਂ ਡਰਦਾ ਨਹੀਂ। ਸਹਿਜ ਨੂੰ ਕਹਿ, ਦੱਸ। ਸਹਿਜ ਨੂੰ ਕਹਿ ਤੂੰ ਡਰਦੀ ਆ, ਮੈਂ ਡਰਦਾ ਨਹੀਂ।
ਕੱਢ ਕੇ ਲਿਆ।
ਸਾਹ ਮਗਰ ਮਗਰ ਕਿਵੇਂ ਫਿਰਦਾ ਉਹਦੇ ਤੇ।
ਉਹ ਜਾ ਚਾਬੀ ਲਿਆ ਫੜ ਕੇ ਦਾਦੂ ਤੋਂ।
ਪਾਰੀ ਕਰੂ।
ਆ ਲੈ ਓਏ ਨੰਨੇ, ਉਹ ਦੀ ਚਾਬੀ ਤਾਂ ਚਾਬੀ ਲਿਆਉਣਾ ਚੱਜ ਦੀ ਕੋਈ ਹੋਰ ਪੈਨ ਨਹੀਂ ਬੜੀ ਸਾਰੀ। ਦਾਦੂ ਨੂੰ ਫੜਾ। ਉਹ ਜਿਹੜੀ ਕੈਨ ਤੀ ਉਹ ਕਿੱਥੇ ਆ? ਉਹ ਲੱਗ ਦੀ।
ਮੌਸਮ ਅੱਜ ਕਿੰਨਾ ਸੋਹਣਾ ਨਾ ਲਾਡੀ।
ਕੀ ਕਰਦੀ ਆ? ਇਹਨੇ ਤੇਰੇ ਘਰ ਵਾਲੀ ਨੇ ਰੱਖੀ ਹੋਊ।
ਕੂਲਰ ਦੀ ਰਾਤ ਬੜੀ ਠੰਡੀ ਠੰਡੀ ਹਵਾ ਚੱਲੇ।
ਕੀ ਵੈਰਾਈਟੀ ਆ ਬਈ ਆਹ?
ਕੱਦੂ।
ਨੰਨੂ ਕੀ ਆ ਇਹ? ਖਾਣਾ? ਚੱਕ ਵੀ ਖਾ। ਕਾਹਦੇ?
ਬਣਾ ਕੇ ਖਾਵਾਂਗੇ।
ਕੀ ਗੰਦਾ।
ਨਹੀਂ ਪੁੱਤ, ਸਬਜ਼ੀ ਬਣਾ ਕੇ ਖਾਵਾਂਗੇ ਵਧੀਆ।
ਕਹਿ ਦੋ।
ਤੇ ਆ ਆਪਣਾ ਲਾਇਆ ਹੋਇਆ ਜੀ ਇਹਨੂੰ ਸਿਸਟਮ ਢੁੱਡੀ ਕੇ ਵਾਲਾ, ਚਾਰ ਵੂਫਰ ਨੇ ਤੇ ਦੋ ਵੂਫਰ ਉੱਪਰ ਨੇ, ਦੋ ਵੂਫਰ ਥੱਲੇ ਨੇ ਤੇ ਚਾਰ ਸਪੀਕਰ ਮੂਹਰੇ ਨੇ, ਛੇ ਇੱਧਰ ਨੇ, ਛੇ ਉੱਧਰ ਨੇ, ਬਾਰਾਂ ਚਾਰ ਸੋਲਾਂ ਸਪੀਕਰ ਨੇ ਤੇ ਚਾਰ ਬੇਸਾਂ ਨੇ ਇਹਨੂੰ। ਤੇ ਇਹ ਆਪਣੀ ਜਿਹੜੀ ਹੁੱਡ ਲੱਗੀ ਹੋਈ ਆ, ਇਹ ਲੱਗੀ ਹੋਈ ਆ ਜੀ ਗੁਰਦੀਪ ਝੜਕ ਵਾਲਿਆਂ ਦੀ। ਹੁਣ ਤਾਂ ਆਪਣੇ ਤਕਰੀਬਨ ਆਮ ਹੀ ਮਿਲਣ ਲੱਗ ਗਿਆ। ਉਸ ਟਾਈਮ ਜਦੋਂ ਇਹ ਲਵਾਈ ਸੀ ਕਈ ਸਾਲ ਪਹਿਲਾਂ, ਜਦੋਂ ਨਵੀਆਂ ਨਵੀਆਂ ਆਈਆਂ ਹੀ ਆਈਆਂ ਨੇ, ਤਾਂ ਉਦੋਂ ਆਪਾਂ ਝੜਕ ਤੋਂ ਲਾ ਕੇ ਗਏ ਸੀ ਆ ਕੇ ਮੋਗੇ ਤੋਂ। ਤੇ ਆਪਣੇ ਇੱਧਰ ਲਾਉਂਦੇ ਨਹੀਂ ਸੀ, ਜਾਣੀ ਬੁੱਕ ਇੱਥੇ ਕੀਤੀ ਸੀਗੀ ਆਪਾਂ ਸਰਹੰਦ ਫਤਿਹਗੜ੍ਹ ਸਭਾ ਹੁੰਦੀ ਆ ਜਦੋਂ, ਉੱਥੇ ਬੁੱਕ ਕੀਤੀ ਸੀਗੀ ਤੇ ਇਹ ਲਾ ਕੇ ਗਏ ਸੀਗੇ ਫਿਰ ਝੜਕ ਤੋਂ ਆ ਕੇ। ਹੁਣ ਤਾਂ ਆਮ ਹੀ ਮਿਲੀ ਜਾਂਦੀਆਂ ਨੇ ਇਹ, ਜਾਣੀ ਉਦੋਂ ਦੀ ਲੱਗੀ ਹੋਈ ਆ ਆਪਣੀ ਹੁੱਡ। ਤੇ ਬਾਕੀ ਇਹ ਆਪਾਂ ਰੰਗ ਕਰਵਾਇਆ ਸੀਗਾ ਜੀ ਇਹਨੂੰ ਜਗਰਾਵਾਂ ਤੋਂ ਅਵਤਾਰ ਵਾਲਿਆਂ ਨੇ, ਤੇ ਮਗਰਾੜ ਵਾਲੇ ਪਾਏ ਨੇ ਆਪਣਾ ਫਾਰਮ ਟਰੈਕ ਦੇ ਰੀਨਲ। ਬਾਕੀ ਇਹਦੀ ਮੋਡੀਫਿਕੇਸ਼ਨ ਕਰਨੀ ਹੈ ਇੱਕ ਵਾਰ ਐਨ। ਦੇਖਦੇ ਆ। ਇਹਨੂੰ ਇਹ ਕੀ ਆ? ਤੋਤਾ ਤੁੱਤਾ ਕਿੱਥੋਂ ਲੈ ਕੇ ਆਏ ਆ? ਹੈ ਇੱਥੋਂ।
ਛੋਟੇ ਕਾਕਾ।
ਕਾਕਾ ਇਹ ਕਾਕਾ, ਛੋਟਾ ਕਾਕਾ।
ਨਿੱਕਾ ਜਿਹਾ ਪੁੱਤ ਕਾਕਾ ਇਹ।
ਕਿ ਕਿਊਟੀ ਪਾਈ ਆ, ਕਿ ਕਿਊਟੀ ਪਾਈ ਆ।
ਹਾਂ।
ਹਾਂ।
ਇਹ ਪਹਿਲਾਂ ਬਣਾਉਣੀ ਆ ਤੇ ਕਦੇ ਵੀਡੀਓ ਪੰਜ ਪੰਜ ਛੇ ਛੇ ਸੀਗੇ,
ਸੱਤ ਵੱਜਣ ਵਾਲੇ।
ਦੇਖਣ ਵਾਲੇ ਹੁੰਦੇ ਸੀ ਸੀਰੇ।
ਕੰਮ ਕਰ ਕੰਮ, ਵਿਹਲਾ ਨਹੀਂ ਰਹਿਣਾ ਹੈਗਾ। ਬਹੁਤ ਬਹੁਤ ਮੰਜੇ ਤੋੜ ਲੈ, ਚਲੋ ਉਧਰ ਕੰਮ ਕਰੋ, ਚਲੋ ਚਲੋ ਲੱਗੋ ਦਿਹਾੜੀ ਤੇ, ਚਲੋ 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 ਚਲੋ। ਰੋਟੀ ਜੋਗਾ ਕਰਨਾ ਬਣਾ ਪੁੱਤ, ਤਾਂ ਮਿਲਣੀ ਆ ਰੋਟੀ ਸ਼ਾਮ ਨੂੰ। ਚਲੋ ਉਧਰੋਂ ਲਿਆਓ ਬਾਲਣ ਜਾ ਕੇ, ਉਹਦੇ ਉਹ ਜਿਵੇਂ ਦਾਦਾ ਲੈ ਕੇ ਆਉਂਦਾ ਉਵੇਂ ਲੈ ਕੇ ਜਾ ਕੇ। ਹਾਂ ਚਲੋ ਚਲੋ ਚਲੋ, ਰੋਟੀ ਤਾਂ ਮਿਲਣੀ ਆ ਸ਼ਾਮ ਨੂੰ, ਤੈਨੂੰ ਮੈਂ ਦੱਸਦਾ। ਫੇਰ ਇੱਧਰ ਨੂੰ ਮੁੜਿਆ ਆ, ਚਲੋ ਕਿੱਧਰ ਨੂੰ? ਖੜ ਜਾ ਤੇਰੀ, ਖੜ ਜਾ, ਖੜ ਖੜ ਖੜ, ਦੇਖ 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 ਕਿਵੇਂ ਰੁਲਦਾ ਫਿਰਦਾ, ਦੇਖ ਮਾੜਾ ਕਿਸਾਨ। ਸਾਲੇ ਕੁੱਤੇ ਉਹ ਚੱਪਲੀਆਂ ਖੁੱਲ ਗਈਆਂ, ਚੱਕੇਗਾ ਵੀ ਕੋਈ ਭੰਨੇਗਾ ਡਾਲਕ ਨਹੀਂ। ਮੈਨੂੰ ਨਹੀਂ ਲੱਗਦਾ ਭੋਰਾ ਫਾਲ ਭਾਂਦਾ ਤੂੰ। ਕਿੱਧਰ ਨੂੰ ਚੱਲਿਆ ਹੁਣ? ਚੱਕੋ ਚੱਕੋ ਚੱਕੋ, ਕਰਨਾ ਬਣਾ ਪੁੱਤ ਰੋਟੀ ਜੋਗਾ। ਉਹ ਚੱਕ ਲਾ ਮਾਮਾ।
ਚੱਲ ਸਾਲਾ ਕੁੱਤਾ, ਇੰਨੇ ਕੁ ਨਾਲ ਨਹੀਂ ਪੁੱਤ ਰੋਟੀ ਮਿਲਣੀ ਸ਼ਾਮ ਨੂੰ। ਹਾਂ, ਇਹ ਕੰਮ ਜ਼ਿਆਦੇ ਕਰਨਾ ਪੈਣਾ ਤਾਂ ਰੋਟੀ ਮਿਲਣੀ ਆ ਸ਼ਾਮ ਨੂੰ। ਹੈਂ, ਚੱਲ ਦੇਖਦਾ ਤੈਨੂੰ ਚੱਕ ਤੈਨੂੰ। ਚੱਲ। ਹਾਂ, ਇਹ ਕੀ, ਇਹ ਕੀ? ਹਾਂ, ਕਿੰਨਾ ਲੈ ਕੇ ਚੱਲਿਆ ਓਏ? ਓਏ ਆ ਕਿੰਨਾ ਬਾਲਣ ਲੈ ਚੱਲਿਆ ਤੂੰ? ਇਹ ਵੀ ਸਾਲਾ ਸਫਲ ਕਿਸਾਨ ਆ। ਹਾਂ ਮਾਮਾ,
ਮੋਟਰ ਆਈ ਨਹੀਂ।
ਹੈਂ
ਮੋਟਰ ਮੋਟਰ।
ਕੀ ਮਾਮਾ? ਓਏ ਓ ਨੰਨੂ, ਓਏ ਓ ਮਾਮਾ, ਕੰਮ ਕਰ ਲੈ। ਓ ਐਂ ਕਰਕੇ ਕੰਮ ਕਰ ਲੈ ਮਾਮਾ। ਇਹਨੂੰ ਕਿਵੇਂ ਕਰਦਾ ਸੀ? ਐ ਨਹੀਂ, ਐ ਕੰਮ ਕਰ ਲੈ ਮਾਮਾ। ਇੱਥੇ ਖੜ ਕੇ, ਉੱਪਰ ਖੜ ਕੇ, ਉੱਪਰ ਖੜ ਕੇ ਗਏ
ਮਾਤਾ ਡੋਲੋ ਮਾਤਾ
ਆਏ ਨੂੰ। ਓਏ ਹੂੰ ਕੰਮ ਕੋਈ ਕਰਿਆ? ਕੀ ਕੰਮ ਕਰਿਆ?
ਹਾਂ, ਮੋਟਰ ਤੇ ਮੋਟਰ ਮੋਟਰ ਥਾ ਹਾਂ ਸਾਤੋ ਤੇ ਨਹੀਂ ਤੇ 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 ਹਮ
ਕੀ ਮੁੱਤ ਤੇ ਹੈ? ਠਾੜਾ ਕੀ ਠਾੜਾ ਹੈ? ਕੀ ਤੇਲ ਲੈਣ ਚੱਲਿਆ? ਘਾਟਾ ਟਰੈਕਟਰ ਚ ਕਿੱਥੋਂ ਲੈ ਕੇ ਆਏਗਾ?
ਹਮ ਉੱਥੋਂ ਮੋਟਰ ਤੇ ਪੰਪ ਤੋਂ।
ਕਿੱਥੋਂ? ਪੰਪ ਤੋਂ?
ਹਾਂ।
ਅੱਛਾ, ਚੱਲ ਫੇਰ ਚੱਲੀਏ।
ਚਲੋ
ਚੱਲ ਚੱਲ, ਚਲੋ ਜੀ।
ਚਲੋ।
ਨੰਨੂ ਓਏ, ਸਾਈ ਨੂੰ ਚਲੋ ਚੱਲੀਏ,
ਚਾਚਾ ਡਰਾਈਵਰ।
ਚਲੋ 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 ਜੀ।
ਚੱਲੀਏ ਵੀ। ਚਲੋ ਜੀ, ਚਲੋ ਜੀ। ਹੂੰ ਕਿੱਥੇ ਨੂੰ ਜਾਣਾ
ਉਹਨੂੰ ਉੱਥੇ ਤੇ ਮੋਟਰ ਤੇ ਉੱਤੇ ਮੋਟਰ ਚ
ਹੈ?
ਤੇ ਮੋਟਰ ਚ ਹਾਂ।
ਤੇਲ ਲੈਣ ਚੱਲਿਆ? ਇਹ ਕਹਿੰਦਾ ਤੇਲ ਖਤਮ ਹੋ ਗਿਆ, ਤੇਲ ਲੈਣ ਚੱਲਿਆ ਮੈਂ।
ਇਹ ਲੈ ਚੱਲਿਆ ਤੂੰ ਤਾਂ ਮੈਨੂੰ ਛੱਡਣ ਚੱਲਿਆ ਸੀ।
ਨਹੀਂ, ਉਹ ਮੈਨੂੰ ਮੈਨੂੰ ਨੰਮੋ
ਹੈਂ?
ਕੰਮ ਆ ਤੈਨੂੰ?
ਮੈਨੂੰ ਨੰਮੋ।
ਕੰਮ ਆ ਕਹਿੰਦਾ ਮੈਨੂੰ।
ਅੱਛਾ ਅੱਛਾ, ਕੰਮ ਆ।
ਤੈਨੂੰ ਸਾਲਿਆ ਕੀ ਕੰਮ ਪੈ ਗਿਆ ਇਹ ਜਿਹਾ?
ਉਹ ਮੈਨੂੰ ਤੱਥਾ।
ਅੱਛਾ, ਵੀਡੀਓ 'ਚ ਨਹੀਂ ਦੱਸ ਸਕਦਾ ਜਾਣੀ ਤੂੰ?
ਉਹ ਮੈਨੂੰ ਉੱਥੇ ਬੋਈ।
ਬੁਆਣੀ ਕੰਮ ਆ ਤੈਨੂੰ?
ਹਾਂ।
ਤੂੰ ਵੀਡੀਓ 'ਚ ਦੱਸ ਨਹੀਂ ਸਕਦਾ ਹੈ?
ਨਹੀਂ।
ਚੱਲ ਠੀਕ ਆ ਫਿਰ, ਰਹਿਣ ਦੇ ਦੱਸਣ ਨੂੰ। ਵੀਡੀਓ 'ਚ ਨਾ ਦੱਸ, ਪ੍ਰਾਈਵੇਸੀ ਆ ਭਾਈ ਤੇਰੀ।
ਹਾਂ, ਪ੍ਰਾਈਵੇਸੀ ਆ ਭਾਈ।
ਚਲੋ।
ਮਰਜ਼ੀ।
ਹੈਂ?
ਮੈਂ ਉੱਥੇ ਨੰਮੋ।
ਉਹ ਰੇ ਕਹਿੰਦਾ ਦੱਸ ਨਹੀਂ ਸਕਦੇ।